ਸੋ ਨਿਹਾਲ। ਅੱਜ ਸਰਦਾਰ ਪਰਮਜੀਤ ਸਿੰਘ ਜੀ ਵਜੀਦਪੁਰ, ਜਿਹੜੇ ਅੱਜ ਸਵੇਰ ਸਵੇਰ ਘਰੇ ਆਏ ਸੀਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਨਾਲ ਬਾਈ ਜੀ ਹੁਣੀ ਨੇ, ਦਲਜੀਤ ਸਿੰਘ ਜੀ ਹੁਣੀ ਨੇ, ਜਗਜੀਤ ਸਿੰਘ ਜੀ ਹੁਣੀ ਨੇ, ਤੇ ਮੈਂ ਸਮਝਦਾ ਵੀ ਇਹਨਾਂ ਨੂੰ ਪੰਜਾਬ ਦਾ ਅਹੁਦਾ ਦਿੱਤਾ ਗਿਆ, ਪੰਜਾਬ ਦਾ ਸੂਬਾ ਮੀਤ ਪ੍ਰਧਾਨ, ਕਿਉਂਕਿ ਇਹਨਾਂ ਦੀ ਜਿਹੜੀ ਸੇਵਾ ਬੜੀ ਵੱਡੀ ਸੇਵਾ, ਬੜੇ ਸਾਲ ਹੋ ਗਏ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਕਰਦੇ ਨੂੰ, ਤੇ ਹੁਣ ਇਹਨਾਂ ਨੂੰ ਅਸੀਂ ਪੰਜਾਬ ਦਾ ਅਹੁਦਾ ਤਾਂ ਦਿੱਤਾ ਕਿਉਂਕਿ ਸਿਆਣੇ ਨੇ, ਸਮਝਦਾਰ ਨੇ, ਸਾਨੂੰ ਵੀ ਇਹਨਾਂ ਤੋਂ ਰਾਇਆਂ ਲੈਣੀਆਂ ਪੈਂਦੀਆਂ ਕਈ ਵਾਰ ਕਈ ਕੰਮਾਂ ਦੀਆਂ, ਤੇ ਅਸੀਂ ਇਹਨਾਂ ਦੀ ਹੁਣ ਜਿੱਥੇ ਡਿਊਟੀ ਲਾਵਾਂਗੇ ਪੰਜਾਬ ਦੇ ਵਿੱਚ, ਕਿਉਂਕਿ ਬੜੇ ਆਗੂ ਰੱਖੇ ਨੇ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਦੇ, ਤੇ ਇਹਨਾਂ ਦੀ ਇਹ ਜਿਹੜੀ ਡਿਊਟੀ ਅਸੀਂ ਲਾਈ ਆ। ਪਰਮਜੀਤ ਸਿੰਘ ਜੀ, ਤੁਸੀਂ ਦੱਸੋ ਇਹ
ਮੈਂ ਕੋਟਨ ਕੋਟਨ ਸਰਦਾਰ ਸੁਖਜਿੰਦਰ ਸਿੰਘ ਖੋਸਾ ਜੀ ਦਾ ਧੰਨਵਾਦ ਕਰਦਾ। ਜਿੰਨੀ ਵੀ ਸੇਵਾ ਜਿੱਥੇ ਵੀ ਭੇਜਣਗੇ, ਆਲ ਪੰਜਾਬ ਆਲ ਇੰਡੀਆ ਤੱਕ ਵੀ ਜੇ ਭੇਜਣਗੇ ਤੇ ਮੈਂ ਜ਼ਰੂਰ ਸਿਰ ਮੱਥੇ ਤੇ ਪ੍ਰਵਾਨ ਕਰਕੇ ਤੇ ਉਹ ਸੇਵਾ ਨੂੰ ਤਹਿ ਦਿਲੋਂ ਨਿਭਾ ਕੇ ਤੇ ਇਹਨਾਂ ਦੇ ਕਹਿਣ ਤੇ ਫੁੱਲ ਚੜਾ ਕੇ ਆਇਆ ਕਰਾਂਗੇ ਕਿ ਸਾਡਾ ਜਿਹੜਾ ਸੁਖਜਿੰਦਰ ਸਿੰਘ ਖੋਸਾ ਦਾ ਕੱਦ ਜਿਹੜਾ ਹੋਰ ਉੱਚਾ ਹੋ ਜੇ। ਮੈਂ ਆਪ ਦੀ ਜਿਹੜੀ ਰਹਿੰਦੀ ਬਾਕੀ ਜ਼ਿੰਦਗੀ ਆ ਉਹ ਖੋਸਾ ਯੂਨੀਅਨ ਦੇ ਵਿੱਚ ਹੀ ਬਤੀਤ ਕਰੂੰਗਾ ਕਿ ਨਾ ਕਿ ਕਿਸੇ ਦੀ ਹੋਰ ਯੂਨੀਅਨ ਦੀ ਗੱਲ ਸੁਣੂੰਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।